ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਇਕਾਈ ਪਿੰਡ ਭੈਣੀ ਜੱਸਾ। ਸੋ ਅੱਜ ਜਥਾ ਜਿਹੜਾ ਖਨੌਰੀ ਬਾਰਡਰ ਜਾ ਰਿਹਾ ਹੈ, ਨਾਲ ਸਾਡੀਆਂ ਬੀਬੀਆਂ ਮਾਤਾ ਨੇਗੀਆਂ ਤੇ ਨਾਲ ਭਰਾ ਬਾਪੂ ਤੇ ਸਾਰੇ ਜਾ ਰਹੇ ਨੇ ਖਨੌਰੀ ਬਾਰਡਰ। ਅੱਜ 25ਵਾਂ ਦਿਨ ਹੈ ਬਾਪੂ ਨੂੰ ਮਰਨ ਵਰਤ ਤੇ ਬੈਠੇ ਨੂੰ, ਸਰਦਾਰ ਜਗਜੀਤ ਸਿੰਘ ਡੱਲੇਵਾਲ। ਤੇ ਮਾਤਾ ਜਿਹੜੇ ਪ੍ਰਧਾਨ ਨੇ ਇਕਾਈ ਦੇ, ਕਰਮਜੀਤ ਕੌਰ ਮਾਤਾ, ਉਹਨਾਂ ਨਾਲ ਗੱਲ ਕਰਦੇ ਆ। ਮਾਤਾ, ਕੀ ਕਹੋਗੇ, ਜਿਹੜੇ ਨੌਜਵਾਨ ਮਾਤਾ ਭੈਣਾਂ ਪਿੰਡਾਂ ਦੇ ਵਿੱਚੋਂ ਹਜੇ ਵੀ ਨਹੀਂ ਉੱਠ ਕੇ ਜਾ ਰਹੇ, ਉਹਨਾਂ ਨੂੰ ਕੀ ਕਹੋਗੇ?
ਅਸੀਂ ਤਾਂ ਇਹ ਕਹਿੰਦੇ ਆ ਵੀ ਜਿਹੜੇ ਲੋਕ ਨਹੀਂ ਉੱਠ ਰਹੇ, ਉਹਨਾਂ ਦੀਆਂ ਜ਼ਮੀਰਾਂ ਬਿਲਕੁਲ ਮਰ ਚੁੱਕੀਆਂ। ਤੇ ਜੋ ਬਾਪੂ ਜੀ ਡੱਲੇਵਾਲ ਸਾਹਿਬ ਬੈਠੇ ਨੇ ਮਰਨ ਵਰਤ ਤੇ, ਉਹ ਕਿਹਦੀ ਖਾਤਰ ਬੈਠੇ ਨੇ? ਆਪਣੀ ਖਾਤਰ ਬੈਠੇ ਨੇ। ਤੇ ਜੇ ਆਪਾਂ ਹੁਣ ਇੰਨਾ ਕੁ ਵੀ ਨਹੀਂ ਕਰ ਸਕਦੇ, ਘਰਾਂ ਚੋਂ ਜਾ ਕੇ ਉੱਥੇ ਹਾਅ ਦਾ ਨਾਅਰਾ ਵੀ ਨਹੀਂ ਆਪਾਂ ਆਪਣੀ ਖਾਤਰ ਮਾਰ ਸਕਦੇ, ਫਿਰ ਇਦੂੰ ਤਾਂ ਲਾਹਨਤਾਂ ਨੇਗੀਆਂ।
ਬਿਲਕੁਲ। ਅੱਜ 25ਵਾਂ ਦਿਨ ਹੈ ਤੇ ਬਾਪੂ ਜਮਾਂ ਕੱਲ੍ਹ ਕਹਿ ਦਈਏ ਵੀ ਬੇਹੋਸ਼ ਹੋ ਗਏ ਹਨਾ, ਉਲਟੀ ਆਈ ਉਹਨਾਂ ਨੂੰ, ਫਿਰ ਬੇਹੋਸ਼ ਹੋ ਗਏ। ਤੇ ਜੇ ਹੁਣ ਵੀ ਨਾ ਆਪਾਂ ਜਾਗੇ ਤਾਂ ਆਉਣ ਵਾਲੀਆਂ ਪੀੜ੍ਹੀਆਂ ਨੇ ਜਿਹੜੀਆਂ ਆਪਾਂ ਨੂੰ ਲਾਹਨਤਾਂ ਪਾਉਣਗੀਆਂ। ਸੋ ਟਾਈਮ ਹੈਗਾ, ਵੱਧ ਤੋਂ ਵੱਧ ਜਿਹੜੇ ਨੌਜਵਾਨ ਪੀੜ੍ਹੀ ਤੇ ਬਜ਼ੁਰਗ ਬਾਪੂ ਤੇ ਮਾਤਾ ਭੈਣਾਂ ਵੱਧ ਤੋਂ ਵੱਧ ਖਨੌਰੀ ਬਾਰਡਰ ਜਾਓ। ਤੇ ਅੱਜ ਪਿੰਡ ਭੈਣੀ ਜੱਸਾ ਦੀ ਇਕਾਈ ਦੇ ਵਿੱਚੋਂ ਸਾਡੀਆਂ ਮਾਤਾ ਭੈਣਾਂ ਤੇ ਬਾਪੂ ਵਰਗੇ ਜਿਹੜੇ ਵੱਧ ਚੜ੍ਹ ਕੇ ਹਿੱਸਾ ਜਾ ਰਹੇ ਨੇ। ਤੇ ਤਕਰੀਬਨ ਕਿੰਨੇ ਕੁ ਜਾ ਰਹੇ ਆ ਜੀ ਅੱਜ ਆਪਾਂ ਭੈਣੀ ਜੱਸਾ ਤੋਂ?
ਹੋਣਗੇ 40-50 ਬੰਦੇ।
40-50 ਬੰਦੇ। ਤੇ ਇੱਧਰ ਮਾਤਾ ਖੜੀਆਂ ਨੇਗੀਆਂ ਤੇ ਇੱਧਰ ਸਾਡੇ ਬਾਪੂ ਵਰਗੇ। ਤੇ ਇੱਕ ਵਾਰ ਜੈਕਾਰਾ ਜ਼ਰੂਰ ਬੁਲਾ ਦਿਓ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਭਾਰਤੀ ਕਿਸਾਨ ਏਕਤਾ ਸਿੱਧੂਪੁਰ ਇਹ ਸਰਕਾਰਾਂ ਕਰਦੀਆਂ ਕੀ?
ਜਿੰਦਾਬਾਦ, ਜਿੰਦਾਬਾਦ। ਜਿੰਦਾਬਾਦ। 420।
ਇਹ ਸਰਕਾਰਾਂ ਕਰਦੀਆਂ ਕੀ?
ਹੇਰਾ ਫੇਰੀ 420।
ਸਰਕਾਰਾਂ ਤੋਂ ਨਾ ਝਾਕ ਕਰੋ।
ਆਪਣੀ ਰਾਖੀ ਆਪ ਕਰੋ।
ਸਰਕਾਰਾਂ ਤੋਂ ਨਾ ਝਾਕ ਕਰੋ।
ਆਪਣੀ ਰਾਖੀ ਆਪ ਕਰੋ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।